ਥਣ ਵੀ ਚੰਗਾ।
ਹਾਂ ਹਾਂ, ਬਹੁਤ ਬਹੁਤ ਕੱਚੀ ਪਈ ਆ ਦੇਖੋ।
ਹਜੇ ਤਾਂ ਬਹੁਤ ਲੇਵਾ ਬਣਾਉਣਾ ਬਬਲ ਇਹਨੇ, ਕੱਚੀ ਪਈ ਹੈ, ਸਹੀ ਗੱਲ ਹੈ।
ਹਾਂ
ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਬਾਈ ਬਬਲ ਕੋਲੇ ਪਹੁੰਚੇ ਸੀਗੇ, ਪਿੰਡ ਕੁੱਬੀ ਤੇ ਜ਼ਿਲ੍ਹਾ ਬਠਿੰਡਾ। ਇਹ ਪਿੰਡ ਦੀ ਜੇ ਗੱਲ ਕਰੀਏ ਨਾ, ਮੌੜ ਮੰਡੀ ਦੇ ਕੋਲੇ ਰਹਿ ਜਾਂਦਾ ਦੋਸਤੋ। ਬਾਕੀ ਆਹ ਜਿਹੜੀ ਹੈਗੀ ਹੈ ਨਾ ਮੱਝ ਸਕਰੀਨ ਤੇ ਦਿਖਾਈ ਦੀ ਜਾਂਦੀ ਹੈ, ਇਹਦੀ ਮੇਨ ਵੀਡੀਓ ਇਸ ਮੱਝ ਦੀ ਰਹੂਗੀ ਤੇ ਸਾਰੀ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਬਾਈ ਦੀ ਜੇ ਮੈਂ ਇੱਕ ਗੱਲ ਹੋਰ ਕਹਾਂ ਵੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਸਿਰਫ ਘਰੇਲੂ ਪਸ਼ੂ ਪਾਲਕ ਵੀਰ ਹੈਗਾ। ਤੇ ਆਜੋ ਕਰਾਉਣੇ ਆ ਬਾਈ ਨਾਲ ਗੱਲਬਾਤ ਤੇ ਕੀ ਜਾਣਕਾਰੀ ਦਿੰਦਾ ਇਸ ਮੱਝ ਦੀ, ਸਾਰੀ ਡਿਟੇਲ ਆਪਾਂ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਪਹਿਲਾਂ ਤਾਂ ਮੈਨੂੰ ਤੇਰਾ ਇੱਕ ਵਾਰੀ ਨਾਂ ਦੱਸ ਦੇ।
ਨਾਮ ਮੇਰਾ ਬਬਲਜੀਤ ਸਿੰਘ ਬਾਈ, ਪਿੰਡ ਰਾਜਗੜ੍ਹ ਕੁੱਬੇ।
ਹਾਂ, ਰਾਜਗੜ੍ਹ ਕੁੱਬੇ ਹਨਾ।
ਹਾਂ
ਤੇ ਉਹ ਕੁੱਬੇ ਆ ਗਏ ਹਨਾ ਬਬਲ, ਜਿਹੜੀ ਦੀਪ ਸਿੱਧੂ ਦੇ ਨਾਨਕੇ ਵੀ ਆ ਗਏ ਇਸ ਤੁਹਾਡੇ ਪਿੰਡ ਹਨਾ, ਉਹੀ ਆ ਗਏ ਨਾ।
ਹਾਂ ਹਾਂ ਬਾਈ, ਹਾਂ ਹਾਂ ਉਹੀ ਕੁੱਬੇ। ਹਾਂ ਬਾਈ,
ਲੈ ਵੀ ਮਿੱਤਰੋ, ਉਹ ਪਿੰਡ ਆ ਜਿੱਥੇ ਦੀਪ ਸਿੱਧੂ ਦੇ ਨਾਨਕੇ ਸੀਗੇ, ਰਾਜਗੜ੍ਹ ਕੁੱਬੇ, ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ ਹਨਾ।
ਹਾਂ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ।
ਤੇ ਮੌੜ ਤੋਂ ਕਿੰਨੇ ਕਿਲੋਮੀਟਰ ਰਹਿ ਗਏ ਇਹ?
ਮੌੜ ਤੋਂ 7 ਕਿਲੋਮੀਟਰ ਦੂਰ ਆ ਬਈ।
ਠੀਕ ਆ ਬਾਈ।
ਹਾਂ
ਬਬਲ, ਜੇ ਹੁਣ ਆਪਾਂ ਤੇਰੀ ਆ ਗੱਲ ਕਰੀਏ ਹਨਾ ਮੱਝ ਦੀ, ਕਿੰਨਵੇਂ ਸੂਏ ਸੂਣ ਵਾਲੀ ਇਹ?
ਹਾਂ ਜੀ, ਇਹ ਤੀਜੇ ਸੂਏ ਸੂਣ ਵਾਲੀ ਆ ਬਾਈ ਮੱਝ।
ਇਹ ਤੀਜੇ ਸੂਏ ਸੂਣ ਵਾਲੀ ਆ। ਕਿੰਨੇ ਕੁ ਦਿਨ ਲੈ ਜੂਗੀ ਬਾਈ?
ਹਾਂ ਜੀ ਹਾਂ, ਇਹ 10 ਤੋਂ 12 ਦਿਨ ਲੈ ਜੂ ਵੀਰੇ ਹਜੇ।
ਲੈ ਜੂ ਹਨਾ ਹਜੇ, ਜਿਵੇਂ ਮੈਂ ਹੁਣ ਪਹਿਲਾਂ ਤੋਰ ਕੇ ਦੇਖੀ ਆ, ਕੱਚੀ ਪਈ ਆ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ, ਕੱਚੀ ਪਈ ਆ ਵੀਰੇ ਹਜੇ ਬਹੁਤ। ਹਾਂ,
ਤੇ ਦੂਜੇ ਸੂਏ ਇਹਦਾ ਦੁੱਧ ਕਿੰਨਾ ਰਿਹਾ ਬਾਈ?
ਦੂਜੇ ਸੂਏ ਨਾਰਮਲ ਖੁਰਾਕ ਤੇ ਬਈ 14 ਕਿਲੋ ਦੁੱਧ ਕੱਢਦੇ ਰਹੇ ਆ।
ਅੱਛਾ, 14 ਕਿਲੋ, ਠੀਕ ਆ, ਨਾ ਵੱਧ ਨਾ ਘੱਟ ਹਨਾ।
ਹਾਂ ਹਾਂ ਬਾਈ, ਹਾਂ ਹਾਂ, ਨਾ ਵੱਧ ਨਾ ਘੱਟ, ਜੇ ਗੱਪ ਮਰਵਾਉਣਾ 16 17 ਕਹਿ ਦਾਂਗੇ ਆਪਾਂ।
ਸਹੀ ਗੱਲ ਹੈ। ਨਹੀਂ ਨਹੀਂ, ਸਹੀ ਗੱਲ ਹੈ ਤੇਰੀ।
ਹਾਂ ਹਾਂ ਹਾਂ
ਗੱਪ ਤਾਂ ਕਾਹਨੂੰ ਮਾਰਨਾ। ਬਾਕੀ ਮੱਝ ਦੀ ਜੇ ਗੱਲ ਕਰੀਏ, ਹਰ ਇੱਕ ਬੰਦੇ ਨੂੰ ਹੁਣ ਪਤਾ ਹੀ ਆ ਹਨਾ ਕਿੰਨਾ ਕੁ ਦੁੱਧ ਦਿੰਦੀਆਂ ਮੱਝਾਂ।
ਹਾਂ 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 ਹਾਂ, ਗੱਲ ਸਹੀ ਹੈ ਵੀਰੇ।
ਬਾਕੀ ਜੇ ਕਿਸੇ ਨੇ ਵੱਧ ਸੇਵਾ ਕਰ ਲਈ ਵੱਧ ਦੇ ਦੂਗਾ ਹਨਾ।
ਹਾਂ, ਵੱਧ ਦੇ ਦੂ ਬਈ। ਹਾਂ ਹਾਂ,
ਤੇ ਜੇ ਨਾਰਮਲ ਗੱਲ ਕਰੀਏ ਤਾਂ ਨਾਰਮਲ ਤਾਂ ਇੱਥੇ ਹੀ ਹੈ 13 14 ਹਨਾ।
13 14 ਕਿਲੋ ਦੁੱਧ ਨਾਰਮਲ ਆ ਬਾਈ।
ਹਾਂ ਹਾਂ।
ਹਾਂ,
ਤੇ ਦਿਨ ਇਹਦਾ ਕੋਈ ਟੀਕੇ ਟੂਕੇ ਦਾ ਪਤਾ ਕੋਈ ਬੱਬਲ?
ਨਹੀਂ ਬਾਈ, ਟੀਕੇ ਦਾ ਨਹੀਂ ਕੋਈ ਪਤਾ ਜੀ।
ਅੱਛਾ, ਵੀ ਮਤਲਬ ਘਰੇਲੂ ਹੀ ਆ ਗਈ ਡਾਇਰੈਕਟ ਹਨਾ।
ਉਹੀ। ਹਾਂ ਹਾਂ, ਡਾਇਰੈਕਟ।
ਠੀਕ ਹੈ ਠੀਕ ਹੈ।
ਹਾਂ,
ਬਬਲ ਇਹਨੂੰ ਤੋਰ ਕੇ ਦਿਖਾ, ਫਿਰ ਆਪਾਂ ਰੇਟ ਪੁੱਛਾਂਗੇ ਤੇਥੋਂ। ਤੋਰ ਦੇ, ਹਾਂ ਤੋਰ ਦੇ ਤੋਰ ਦੇ।
ਤੋਰ ਕੇ ਦਿਖਾਣੇ ਵੀਰੇ।
ਲੈ ਵੀ ਮਿੱਤਰੋ, ਜੇ ਗੱਲ ਕਰੀਏ ਨਾ ਬਾਈ ਬਬਲ ਦੀ ਮੱਝ ਦੀ, ਇਹ ਮੱਝ ਹੈਗੀ ਹੈ ਸਿੰਗਾਂ ਸੁੰਗਾਂ ਦੀ ਸੋਹਣੀ ਆ, ਜਾਤ ਕੁਆਲਿਟੀ ਤੁਸੀਂ ਚੈੱਕ ਕਰ ਲਓ ਇੱਕ ਵਾਰ। ਪਿੱਠ ਪੁੜੇ ਦੀ ਮੱਝ ਹੈਗੀ ਆ ਸੋਹਣੀ। ਇਹ ਆ ਦੇਖੋ, ਇੱਕ ਖੜਾ ਲਾ ਬਬਲ, ਮੈਥੋਂ ਡਰੂਗੀ ਮੈਨੂੰ ਪਤਾ ਮਾੜਾ ਜਿਹਾ। ਇਹ ਖੜ ਜਾ ਖੜ ਜਾ, ਖੜਾ ਲਾ ਖੜਾ ਲਾ, ਇੱਕ ਮਿੰਟ ਖੜਾ ਲਾ ਖੜਾ ਲਾ, ਇੱਥੇ ਹੀ ਖੜਾ ਲਾ, ਕੋਈ ਗੱਲ ਨਹੀਂ। ਆਪਾਂ ਖੜੀ ਦਿਖਾ ਦਈਏ, ਬਣਤਰ ਜਿਹੜੀ ਚੰਗੀ ਆ। ਇਹ ਆ ਦੇਖ ਲਓ, ਹੁਣ ਨਾ ਥੱਲੋਂ ਤੁਸੀਂ ਦੇਖ ਲਓ, ਮੈਂ ਜ਼ੂਮ ਕਰਕੇ ਦਿਖਾ ਦੇਣਾ। ਥਣ ਲੇਵੇ ਦੀ ਪੂਰੀ ਸਾਫ਼ ਆ। ਇਹ ਲੈ ਜਾ ਲੈ ਜਾ ਬਾਬੂ ਲੈ ਜਾ। ਇਹ ਆ ਦੇਖਿਓ, ਥਣ ਲੇਵੇ ਦੀ ਪੂਰੀ ਸਾਫ਼, ਕੁਆਲਿਟੀ ਚੰਗੀ ਆ। ਆ ਜਾ ਬਾਬਲ, ਇੱਧਰ ਆ ਜਾ ਕਰਾ, ਹੁਣ ਲਿਆ ਲਿਆ ਇੱਕ ਵਾਰੀ। ਇਹ ਮਤਲਬ ਨਾ ਜਿਹੜੇ ਘਬਰਾਉਂਦਾ ਹੋਵੇ ਪਸ਼ੂ ਤੇ ਉਹ ਥੋੜਾ ਜਿਹਾ ਦਿਖਾਉਣਾ ਔਖਾ ਹੋ ਜਾਂਦਾ। ਇਹ ਥਣਾ ਥੁਣਾ ਦੀ ਤਾਂ ਯਾਰ ਮੈਂ ਕਹਿੰਦਾ ਵੀ ਆਹ ਦੇਖ ਲਓ ਤੁਸੀਂ, ਸਾਈਡ ਤੋਂ ਚੈੱਕ ਕਰ ਲਓ।
ਥਣਾ ਥੁਣਾ ਦੀ ਤਾਂ ਬਾਈ ਗਾਰੰਟੀ ਆ, ਬਹੁਤ ਚੰਗੀ ਮੱਝ ਆ ਧਾਰ ਧੂਰ ਦੀ ਤਾਂ।
ਅੱਛਾ ਹਾਂ, ਨਹੀਂ ਥਣ ਵੀ ਚੰਗਾ, ਹਜੇ ਤਾਂ ਬਹੁਤ ਲੇਵਾ ਬਣਾਉਣਾ ਬਾਬਲੇ ਨੇ
ਹਾਂ ਹਾਂ, ਬਹੁਤ ਬਣਾਉਣਾ ਬਈ, ਬਹੁਤ ਹਜੇ ਤਾਂ ਬਹੁਤ ਢਿੱਲਾਂ ਢੁੱਲਾਂ ਪਈਆਂ। ਹਾਂ ਹਾਂ
ਹਨਾ, ਢਿੱਲਾਂ ਬਹੁਤ ਪਈਆਂ। ਦੇਖੋ ਥਣ ਦਾ ਸਾਈਜ਼ ਵੀ ਚੰਗਾ ਹਨਾ।
ਹਾਂ ਹਾਂ ਹਾਂ
ਇਹ ਆ ਦੇਖ ਲਓ, ਹੁਣ ਨਾ ਹਾਈਟ ਦੀ ਮਾੜੀ ਜੀ ਨਾ ਮੈਨੂੰ ਪ੍ਰੋਬਲਮ ਆਈ ਇਹਦੀ।
ਹਾਂ
ਜੇ ਗੱਲ ਕਰੀਏ ਵੀਡੀਓ ਬਣਾਉਣ ਚ ਤਾਂ ਵੀ ਥੋੜਾ ਜਿਹਾ ਘਬਰਾਉਂਦੀ ਜ਼ਿਆਦੇ ਆ ਹਨਾ।
ਹਾਂ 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 ਹਾਂ,
ਆ ਦੇਖੀ, ਇਹ ਲੈ ਹੁਣ ਆਪਾਂ ਦਿਖਾ ਦਈਏ ਇੱਕ ਵਾਰੀ। ਇਹ ਮੈਨੂੰ ਐ ਜਿਹੜੇ ਬੰਦੇ ਨੇ ਦੇਖਣੀ ਹੈ ਨਾ, ਇਹ ਆ ਦੇਖੋ, ਆ ਦੇਖੋ, ਹੁਣ ਲੇਵੇ ਦੀ ਜੱਜਮੈਂਟ ਤੁਹਾਨੂੰ ਮਤਲਬ ਪੂਰਾ ਲੱਗ ਗਈ ਉਹ ਪਤਾ ਵੀ ਹਾਈਟ ਹੁਈਟ ਵੀ ਚੰਗੀ ਆ, ਇਹ ਨਹੀਂ ਹੈਗਾ ਵੀ ਬਾਹਲੇ ਛੋਟੇ ਕੱਦ ਵਾਲੀ ਨਹੀਂ ਆਪਾਂ ਕਹਿ ਸਕਦੇ। ਅੱਛਾ ਬਬਲ, ਹੁਣ ਆਪਾਂ ਦੇਣ ਲੈਣੇ ਦਾ ਮੁੱਲ?
ਦੇਣ ਲੈਣਾ 1.50 ਮੁੱਲ ਕਰਦੇ ਬਈ।
ਅੱਛਾ, ਤੇ ਦਿਓਗੇ ਕਿੰਨੇ ਦੀ?
ਹਾਂ, ਦੇ 1.45 ਦੇ ਦਾਂਗੇ।
1.45 ਦੀ।
ਹਾਂ, ਨੰਬਰ 87290 ਬਾਈ, 24294।
ਤੇ ਨੰਬਰ ਬਬਲ ਤੇਰਾ? ਠੀਕ ਆ ਬਾਈ ਬਬਲ।
ਹਾਂ,
ਤੇ ਜੇ ਗੱਲ ਕਰੀਏ ਹੁਣ ਜਿਹੜੇ ਦੂਜੇ ਪਸ਼ੂਆਂ ਦਾ ਦੁੱਧ ਪਾਉਣਾ?
ਨਹੀਂ ਵੀਰੇ, ਉਹੀ ਆਪਾਂ ਆਹ ਤੋਕੜਾਂ ਸਾਰੀਆਂ ਮੈਸਾਂ।
ਅੱਛਾ, ਤੋਕੜਾਂ ਗਾਂ ਹੀ ਦਿੰਦੀ ਆ।
ਹਾਂ, ਕੱਲੀ ਗਾਂ ਹੀ ਦਿੰਦੀ ਆ। ਹਾਂ ਹਾਂ,
ਅੱਛਾ, ਮਤਲਬ ਵੀ ਤੋਕੜਾਂ ਲਿਆਉਣਾ ਕਿ ਕਰੀ ਘਰ ਦੀਆਂ ਹੀ ਨੇ?
ਕਰਦੀ ਆ ਵੀਰੇ।
ਘਰ ਦੀਆਂ ਹੀ ਆ।
ਹਾਂ ਹਾਂ, ਇਕੱਠੀਆਂ ਦੁੱਧ ਯਾਰ ਵਾਲੀਆਂ ਬਸ।
ਅੱਛਾ, ਤੇ ਊਂ ਤੈਨੂੰ ਕਿਵੇਂ ਲੱਗਦਾ, ਊਂ ਕਿਵੇਂ ਲੱਗਦਾ ਹੈ ਫਾਇਦਾ ਕਿ ਕਿਵੇਂ ਆ?
ਆਹ ਹੁਣੀ ਹਟੀ ਆ ਮੱਝ। ਹਾਂ, ਬਹੁਤ ਬਹੁਤ ਵਧੀਆ ਫਾਇਦਾ ਵੀਰੇ।
ਅੱਛਾ, ਚੱਲ ਚੰਗੀ ਗੱਲ ਆ ਬਾਈ।
ਹਾਂ ਹਾਂ, ਬਹੁਤ ਵਧੀਆ। ਹਾਂ
ਲੈ ਵੀ ਮਿੱਤਰੋ, ਜੇ ਤੁਹਾਨੂੰ ਮੱਝ ਪਸੰਦ ਆਈ ਬਾਈ ਬਬਲ ਦੇ ਘਰੇ ਆ ਕੇ ਤੁਸੀਂ ਪਸੰਦ ਕਰਕੇ ਲਿਜਾ ਸਕਦੇ ਹੋ। ਦਿਨ ਹਜੇ ਬਾਈ ਦੇ ਕਹਿਣ ਦੇ ਮੁਤਾਬਕ 10-12 ਪਏ ਆ ਤੇ ਲੈ ਵੀ ਜਾਊ ਇੰਨੇ ਕੁ, ਹਨਾ?
ਪਈ ਆ। ਹਾਂ ਹਾਂ ਬਈ, ਲਓ ਜੀ 10-12 ਦਿਨ ਮਾਮੂਲੀ ਗੱਲ ਹੀ ਆ ਬਈ।
ਤੇ ਠੀਕ ਆ, ਨਹੀਂ ਲੈ ਜੂ, ਲੈ ਜੂ, ਫਿਰ ਤਾਂ
ਲਾਹੂ ਲੂਹੂ ਬਹੁਤ ਨਾ ਹੈ, ਬਹੁਤ ਕੱਚੀ ਪਈ ਆ ਦੇਖੋ।
ਕੱਚੇ ਪਈ ਆ, ਸਹੀ ਗੱਲ ਆ।
ਹਾਂ ਦੇਖੋ।
ਲੈ ਵੀ ਮਿੱਤਰੋ, ਜੇ ਬਾਈ ਦੀ ਵੀਡੀਓ ਤੁਹਾਨੂੰ ਪਸੰਦ ਆਈ ਹਨਾ ਤੇ ਮੱਝ ਵੀ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਸਾਰੇ ਵੀਰਾਂ।